ਉਹ ਜਾਏ ਹੁਣ ਮਾੜਾ ਜਿਹਾ ਲਵਾਓ ਹੱਥ ਯਾਰ, ਕਰੋ ਹਿੰਮਤ ਮਾੜੀ। ਜਾ ਭਾਈ ਜਾ ਛੋਟੇ, ਲਵਾ ਦੇ ਹੱਥ ਯਾਰ ਮਾੜਾ ਜਿਹਾ ਕਢਾ ਬਾਰੇ।
ਕੱਢ ਲਿਆ ਮੋਬਾਈਲ ਤਾਂ ਕੱਢ ਲਿਆ।
ਇਹ ਠੀਕ ਹੈ ਮੁੰਡਾ।
ਇਹ ਮੁੰਡਾ ਜੀ, ਇਹ ਮੁੰਡਾ ਕੱਢ ਲਿਆ ਬਾਰੇ।
ਇਹ ਤਾਂ ਲੰਘ ਗਿਆ ਇਹ ਮਾੜਾ ਮੋਟਾ ਪਿੰਡ ਨੂੰ ਵਗ ਗਿਆ ਮੇਰੇ ਨਾਲ ਕਿਸ ਦੀ।
ਹੈ ਜੀ। ਇਹ ਕੌਣ, ਕੋਈ ਹੋਰ ਲੈ ਗਿਆ ਬੰਦਾ?
ਇਹ ਮੈਂ ਤਾਂ ਪੁੱਤ ਆਏ ਰਿਹਾ ਇੱਧਰ ਹਲੇ, ਮੈਂ ਤਾਂ ਮੈਂ ਤਾਂ ਸਾਹਮਣੇ ਖਿੱਚ ਗਿਆ ਮੋਟਰ ਕੋਲ ਮੇਰੇ ਸਾਹਮਣੇ ਆਇਆ ਖੜਕਾ ਜਦੋਂ।
ਅੱਛਾ, ਅੱਛਾ, ਅੱਛਾ।
ਮੈਂ ਤਾਂ ਮੈਂ ਕਿਹਾ ਕੱਜ ਲੱਗਿਆ, ਮੈਨੂੰ ਆਇਆ ਸੀ ਮੈਂ ਸਿਲੰਡਰ ਸਿਲੰਡਰ ਫਟ ਗਿਆ ਗੱਡੀ ਦੇ ਵਿੱਚ ਕਿਤੇ।
ਹੂੰ।
ਨਹੀਂ, ਮੈਂ ਤਾਂ ਆਇਆ ਸੀ ਮੈਂ ਸਿਲੰਡਰ ਫਟ ਗਿਆ, ਮੈਂ ਤਾਂ ਗੱਡੀ ਕੋਲ ਆ ਰਿਹਾ ਸੀ।
ਇਹ ਲੈ ਗਏ ਮੁੰਡੇ ਨੂੰ ਫਿਰ ਹਸਪੀਟਲ ਲੈ ਗਏ?
ਮੈਂ ਤਾਂ ਆ ਰਿਹਾ ਪੁੱਤ, ਮੈਂ ਤੇਰੇ ਵਾਂਗੂ ਆ ਕੇ ਖੜ ਗਿਆ।
ਅੱਛਾ।
ਉਹ ਤਾਂ ਮੈਂ ਕਰਿਆ ਹੋਇਆ, ਟੁੰਨ ਟੁੰਨ ਜੀ ਕਰੀ ਜਾਂਦਾ ਫੋਨ ਮੇਰਾ ਆਨਲਾਈਨ ਤੇਰਾ ਲਾਈਨ ਤੇ। ਹਾਂਜੀ।